ਆ ਜਾ ਪੁੱਤ ਸਿੱਧਾ। ਆਓ ਸੋਹਣਿਆ ਪੁੱਤ ਕਰੇ ਡੈਡੀ ਨੂੰ ਮਿਸ, ਐਲਬਮ ਤੇਰੀ ਮੇਰਾ ਇੱਕੋ ਹੀ।
ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ 'ਚ। ਬੋਲ ਦੋ ਸ਼ਬਦ।
ਦੋ ਸ਼ਬਦ ਕਿਆ ਜੀ, ਆਪਾਂ ਹੁਣ ਦੇਖੋ ਆਪਾਂ ਟਰੈਕਟਰ ਲਾਉਣ ਚੱਲੇ ਆ, ਉਹਦੇ ਬਾਅਦ ਆਪਾਂ ਲੰਗਰ ਦੀ ਸਟਾਰਟਿੰਗ ਕਰਦੇ ਆਂ।
ਹਾਂ, ਚਾਹ ਦੁੱਧ।
ਤੁਹਾਨੂੰ ਟਰੈਕਟਰ ਲਾ ਕੇ ਉੱਥੇ ਦੁੱਧ ਦੇ ਲੰਗਰ ਤੇ ਮਿਲਦੇ ਆ ਆਪਾਂ।
ਹਾਂਜੀ, ਬਾਕੀ ਮਿੱਤਰੋ ਟਰੈਕਟਰ ਅੰਦਰ ਲਾਉਣ ਲੱਗੇ ਆ। ਸਤਿ ਸ਼੍ਰੀ ਅਕਾਲ ਜੀ।
ਅੰਦਰ ਲਾਉਣਾ ਕੀ ਕਰਨਾ ਲੈ ਕੇ
ਅੰਦਰ ਹੀ ਲਾਣਾ ਜੀ।
ਅੰਦਰ ਅੰਦਰ ਲਾਉਣਾ ਜੀ।
ਲਿਆ ਫਿਰ ਇਹਦੀ ਚਾਬੀ ਲਿਆਓ ਮਾੜੀ ਕੱਢ ਕੇ।
ਲਿਓ ਜੀ,
ਲੋ ਜੀ ਚਾਬੀ।
ਕਰ ਦਿਓ ਜੀ ਅੰਦਰ।
ਅੰਦਰ ਲਾ ਮੈਂ ਤਾਂ ਹੀ ਚਾਬੀ ਦੇਣਾ ਝਿੰਦਰ ਫੋਨ ਕਰਿਆ ਸੀ।
ਠੀਕ ਹੈ ਜੀ। ਹਮੇ ਆ ਗਏ ਜੀ, ਘੰਟਾ ਡੇਢ ਕੁ ਘੰਟਾ ਹੋ ਗਿਆ ਉਰੀ ਲਾ ਗਏ ਤੇ ਫਿਰ।
ਫਿਰ ਆਏ ਆ ਐਤਕੀ ਵੀ ਨਾ ਇਹ ਨਹੀਂ ਲਾਉਣਾ ਹੈ, ਇਹ ਅੰਦਰ ਹੀ ਲਾ ਦੇਣਾ।
ਯੋ ਨੀਚੇ ਤੇ ਫੜ ਕੇ ਪਾਈ ਯਾਰ ਗੇਰ ਵੀ ਉਰੇ ਤੇ, ਯੋ ਉੱਪਰ ਕਮਜ਼ੋਰ ਜੇ, ਨੀਚੇ ਤੇ ਫੜਦਾ ਉਰੇ ਤੇ। ਹਾਂ, ਉਰੇ ਤੇ ਫੜ ਕੇ ਪਾਈ ਗੇਰ। ਕਿਦੀ ਸੀਗਾ ਕੁੰਡਾ ਕਰ ਲਿਆ। ਬਾਕੀ ਬਾਈ ਲੁੱਕ ਚੈੱਕ ਕਰੋ ਟਰੈਕਟਰ ਕੀ, ਸੀਰਾ ਆਇਆ ਨੀ, ਇੱਕ ਨੰਬਰ ਆ। ਕਰੋ ਚੈੱਕ। ਬਾਕੀ ਟਰੈਕਟਰ ਅੰਦਰ ਲਾਦਾ, ਆਪਣੇ ਵਾਲਾ ਝੋਟਾ ਉਹ ਖੜਾ ਟਕਿਆ ਦੇ। ਜ਼ਿਆਦਾ ਧੁੰਦ ਘੱਟ ਹੈ ਇਸ ਵਾਰ ਥੋੜੀ।
ਵਾਲਾ ਦੁੱਧ।
ਬੋਲ ਦੁਬਾਰਾ ਬੋਲ।
ਕੇਸਰ ਵਾਲਾ ਦੁੱਧ।
ਆ ਬਾਈ, ਗੱਡੀ ਵਾਲਿਆਂ ਨੇ ਸਾਨੂੰ ਚੱਕਤਾ ਤਾਂ ਹੋ ਜਾਂਦੀ ਜਿਹੜੀ ਗੱਡੀ ਇੰਨੀ ਜੀ ਲਾ ਕੇ ਨੂੰ ਗਈ।
ਸਾਡਾ ਬੰਦਾ ਮਾਰ ਦਿਆ ਤਾਂ।
ਨਹੀਂ ਕੰਮ ਠਾਹ ਹੋ ਗਿਆ ਤਾਂ ਸੀਸਾ ਵੱਜ ਗਿਆ ਨਾਲ। ਹੁਣ ਆਪਾਂ ਝਾੜੂ ਲੈਣ ਜਾ ਰਹੇ ਹਾਂ, ਫੁੱਲ ਝਾੜੂ।
ਤੁਹਾਨੂੰ ਝਾੜੂ ਦੇ ਉਹ ਦਿਖਾਉਣੇ ਜਿਹੜੇ ਵਿਊ ਹੁੰਨੇ ਉਹ ਸਿਨੇਮੈਟਿਕ ਸ਼ਾਟ।
ਹਾਂ ਹਾਂ, ਮਿਲਦੇ ਆ ਝਾੜੂ
ਆ ਦੇਖੀ ਹੁਣ ਫੇਰ ਆ ਗਈ ਗੱਡੀ
ਆ
ਵਾਲੀ
ਇੱਕ।
ਦੇਖਾ ਫੇਰ ਆ ਗਿਆ
ਸ਼ੋਪ ਤੇ ਪਹੁੰਚ ਕੇ। ਬਾਕੀ ਜੇ ਪਕੌੜੇ ਖਾਣੇ ਤਾਂ ਉਹ ਬਾਬਾ ਮੋਤੀ ਮਹਿਰਾ ਗੇਟ ਆ ਸਾਹਮਣੇ ਪੂਰੇ।
ਉਸੇ ਸਾਹਮਣੇ। ਆ ਦੇਖੋ ਜੀ, ਸਾਡੇ ਨਾਲ ਜਿਹੜੇ ਕੋਕ ਪੀਂਦੇ ਆ ਦੇਖੋ।
ਕੋਕ ਦੀ ਪੈਪਸੀ ਹੈ ਮੈਂ ਕਿਹਾ।
ਪੈਪਸੀ ਪੈਪਸੀ। ਜੇ ਵੀਰਾਂ ਨੂੰ ਕੁਝ ਹੋ ਗਿਆ ਸਾਡੀ ਜ਼ਿੰਮੇਵਾਰੀ ਨਹੀਂ, ਇਹਦੀ ਆਪ ਦੀ ਜ਼ਿੰਮੇਵਾਰੀ ਹੈ, ਸਾਡੀ ਗੱਲ ਨਹੀਂ ਮੰਨਦਾ।
ਕਰੋ ਚੈੱਕ। ਕੋਈ ਨਹੀਂ ਵੀਰ, ਤੇਰੀ ਗੱਲ ਦੀ ਪਤੀ ਨਾ ਉਹ ਬੜੀ
ਆ ਦੇਖ ਵੀਰ, ਇਹ ਮੈਂ ਤੁਹਾਨੂੰ ਫਰਕ ਦੱਸ ਯਾਰ। ਆ 80 ਦਾ ਦਿਆ, ਆ 90 ਦਾ ਦਿਆ, ਕੋਈ ਫਰਕ ਦੱਸੋ ਸਾਨੂੰ।
ਫਰਕ। ਅਸੀਂ ਝਾੜੂ ਲੈਣ ਗਏ ਤੇ ਬਾਈ ਕਹਿ ਰਿਹਾ ਯੋ 60 ਰੁਪਏ ਦਾ ਝਾੜੂ ਤੁਹਾਨੂੰ 80 ਵਧਿਆ, ਮੇਰਾ 90 ਦਾ ਝਾੜੂ ਰੀਜਨਲ ਹੈ।
ਆ ਹਾਂ,
ਇਹ ਕੇਸਰ ਦੇ ਦੁੱਧ ਦੀ ਸੇਵਾ ਜੋਰਾਂ ਸ਼ੋਰਾਂ ਤੇ ਚੱਲਦੀ ਹੈ। ਲੰਗਰ ਬਾਬਾ ਮੋਤੀ ਮਹਿਰਾ ਗੇਟ ਛਕਣ ਲਈ ਪਹੁੰਚੋ ਬਾਬਾ ਮੋਤੀ ਮਹਿਰਾ ਗੇਟ।
ਦੁੱਧ ਜੀ ਦੁੱਧ, ਕੇਸਰ ਵਾਲਾ ਦੁੱਧ, ਆਇਓ ਜੀ ਆਇਓ,
ਲੈ ਵੀਰੇ।
ਆਇਓ ਜੀ ਆਇਓ, ਕੇਸਰ ਵਾਲਾ ਦੁੱਧ ਪੀ ਲਓ ਜੀ। ਦਫ਼ਤਰ ਦਾ ਪਤਾ?
ਹੈਂ?
ਦਫ਼ਤਰ ਦਾ ਪਤਾ ਤੈਨੂੰ? ਬਾ ਬੈਠ ਫਿਰ।
ਹਾਂ ਪਤਾ। ਪਿੱਛੇ ਬੈਠ, ਪਿੱਛੇ ਬੈਠ, ਪਿੱਛੇ।
ਅੱਛਾ ਹੋ ਜਾ।
ਬਸ ਚੱਲ ਰਿਹਾ।
ਬਾਕੀ ਮਿੱਤਰੋ, ਚੱਲਦੇ ਆ ਅਸੀਂ ਲੱਕੀ ਗੋਲਡ ਸਮਿਥ ਕੋਲ ਤੇ ਸਾਡੀ ਐਕਟਿਵਾ ਚੈੱਕ ਕਰੋ।
ਚੈੱਕ ਕਰੋ ਵੀਰ, ਆਪਾਂ ਆਪਣੇ ਚੱਲੇ ਆ ਜੋਤੀ ਸਰੂਪ ਦੇ ਪਿੱਛੇ ਆਪਣਾ ਦਫ਼ਤਰ ਹੈ, ਉੱਥੇ ਥੋੜਾ ਲੰਗਰ ਦਾ ਸਮਾਨ ਲੈ ਕੇ ਜਾਣਾ ਏ, ਭੀੜ ਬਹੁਤ ਹੈ।
ਦਫ਼ਤਰ ਹੈ, ਦਫ਼ਤਰ ਵੀ ਚੈੱਕ ਕਰਾਵਾਂਗੇ। ਹਾਂ, ਭੀੜ ਬਹੁਤ ਹੈ
ਆ ਚੈੱਕ ਕਰੋ ਤੁਸੀਂ, ਹਾਲੇ
ਤੇ ਠੰਡ ਵੀ,
ਤਾਂ ਦਿਨ ਵੀ ਪਹਿਲਾ ਹੈ, ਠੰਡ ਅੱਜ ਦੇਖੋ ਮਿੱਤਰੋ, ਧੁੰਦ, ਬੰਦੇ ਨੂੰ ਬੰਦਾ ਨਹੀਂ ਦਿਖ ਰਿਹਾ।
ਠੰਡ ਬਹੁਤ ਆ, ਧੁੰਦ। ਬੰਦੇ ਨੂੰ ਬੰਦਾ ਕਿਹਾ ਸਾਨੂੰ ਸਾਡੀ ਐਕਟਿਵਾ ਪੁਲਿਸ ਵਾਲਾ ਕਾ ਫੁੱਦੂ ਬਹੁਤ ਖਿੱਚਿਆ ਬਾਈ।
ਹਾਂ।
ਪੁਲਿਸ ਵਾਲੇ ਕਾ ਇੱਧਰ ਨੂੰ ਮੁੜ ਜਾਓ, ਅਸੀਂ ਰੋਂਗ ਸਾਈਡ, ਰੋਂਗ ਸਾਈਡ ਤੇ ਪੁਲਿਸ ਵਾਲੇ ਕਾ ਵਾਪਸ ਜਾਓ, ਅਸੀਂ ਆਪਣੀ ਸਾਈਡ। ਬਹੁਤ ਫੁੱਦੂ ਖਿੱਚਿਆ। ਬਾਕੀ ਮਿੱਤਰੋ, ਕਰੋ ਚੈੱਕ, ਲੰਗਰ ਲੱਗਿਆ ਹੋਇਆ ਹੈ, ਸੰਗਤਾਂ ਆ ਰਹੀਆਂ। ਬਾਕੀ ਟਰੈਕਟਰ ਚੈੱਕ ਕਰੋ ਲੁੱਕ। ਬਾਕੀ ਅਸੀਂ ਹੁਣ ਜਾਣਾ ਘੁੰਮਣ ਚੱਲੇ ਆ, ਬਸ ਕੱਪੜੇ ਚੇਂਜ ਕਰਕੇ ਚੱਲਦੇ ਆ। ਇੱਧਰ ਮੱਥਾ ਸ਼ਾਇਦ ਮੱਥਾ ਟੇਕਿਆ, ਬਾਕੀ ਉਹ ਜੋਤੀ ਸਰੂਪ ਤੱਕ ਘੁੰਮ ਕੇ ਆਵਾਂਗੇ। ਮਿਲਦੇ ਆ ਕੱਪੜੇ ਕੁੱਪੜੇ ਚੇਂਜ ਕਰਕੇ। ਬਾਕੀ ਕਰੋ ਚੈੱਕ। ਰੱਬ ਦੀ ਇੱਜ਼ਤ ਰਾਖੀ ਬਈ।
ਬਸ ਬਾਈ, ਪਰਨਾ ਪੁਰਨਾ ਬੰਨ ਰਹੇ ਆ, ਫਿਰ ਚਲੇ ਫੋਟੋਆਂ ਫੋਟੋਆਂ ਰੀਲਾਂ ਰੂਲਾਂ ਬਣਾ ਕੇ ਆਵੇਂ, ਮਾਰ ਕੇ ਆਵੇਂ ਗੇੜਾ ਬਾਹਰ ਨੂੰ ਇੱਕ, ਮੱਥਾ ਮੁੱਥਾ ਟੇਕेंगे ਫਿਰ। ਕੋਈ ਬਈ ਅਗਲੇ।
ਬਾਕੀ ਗਾਇਜ਼, ਕਰੋ ਚੈੱਕ। ਬਾਕੀ ਅਸੀਂ ਚੱਲੇ ਆ ਯੂਨੀਵਰਸਿਟੀ ਵੱਲ ਨੂੰ, ਜਾ ਕੇ ਮਿਲਦੇ ਆ ਤੇ ਦੋ ਤਿੰਨ ਕੰਮ ਕਰਨੇ ਉੱਥੇ ਜਾ ਕੇ, ਬੰਦਿਆਂ ਨੂੰ ਮਿਲਣਾ ਦੋ ਤਿੰਨਾਂ ਨੂੰ। ਤੇ ਬਾਕੀ ਆਪਣੇ ਅੱਧੇ ਸਾਥੀ ਗਏ ਵੇ, ਮਿਲਦੇ ਆ ਪਹੁੰਚ ਗਏ। ਹਾਂ ਬਾਈ ਆਮਨੇ, ਫਿਰ ਦੱਸ, ਟਰੈਕਟਰ ਦੇਖ ਕੇ ਤਾਂ ਪਛਾਣੇ ਲਏ ਹੋਣਾ ਕਿੱਥੇ ਖੜੇ ਆ।
ਆ ਮਿੱਤਰੋ, ਆਪਾਂ ਅੱਜ ਖੜੇ ਆ ਯਮਦੂਤ ਦੇ ਝੋਟੇ ਨਾਲ। ਯਮਦੂਤ ਦਾ ਝੋਟਾ ਦਿਖਾ, ਉਧਰ ਦਿਖਾ।
ਤੇ ਆਪਾਂ ਆਏ ਹੋਏ ਨੇ ਵੀਰ ਯਮਦੀਪ।
ਨਹੀਂ, ਤੁਸੀਂ ਪਛਾਣਿਆ ਨਹੀਂ?
ਪਛਾਣ ਲਿਆ, ਪਛਾਣ ਲਿਆ ਉਸਤਾਦ ਜੀ, ਪਛਾਣ ਲਿਆ, ਪਛਾਣ ਲਿਆ।
ਪਛਾਣ ਲਿਆ ਬਾਬਾ ਜੀ।
ਆਹ ਦੇਖੋ ਸਾਡਾ ਮੇਨ ਪੁਆਇੰਟ ਦਰਸ਼ਕ
ਅੱਛਾ, ਹਾਂ ਹਾਂ, ਪਛਾਣ ਆ ਜਾਏਗਾ, ਆ ਜਾਏਗਾ,
ਚੰਪੋ
ਆ ਗਏ, ਆ ਗਏ, ਆ ਗਏ।
ਆ ਗਏ, ਕੋਈ ਨਹੀਂ।
ਆ ਅਗਲੀ ਗਲੀ 'ਚ ਜਿੱਥੇ ਚਾਹ ਦਾ ਲੰਗਰ ਲੱਗਾ ਉਹਦੇ ਨਾਲ।
ਓਕੇ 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 ਓਕੇ
ਤੁਸੀਂ ਕਿਵੇਂ?
ਇਹ ਟਰੈਕਟਰ ਲੈ ਕੇ ਆਏ ਨੇ,
ਤੇ ਉਹ ਸੁੱਖੀ
ਉਹ ਵੀ ਆਇਆ ਵਾ।
ਉਹ ਟਰੈਕਟਰ ਮੋਤੀ ਮਹਿਰੇ ਗੇਟ ਪਾ।
ਉਹ ਕਿੱਥੇ?
ਆਪਣੇ ਟਰੈਕਟਰ ਉੱਧਰ ਖੜੇ ਨੇ ਮੋਤੀ ਮਹਿਰੇ ਵਾਲੇ ਗੇਟ ਤੇ, ਦੋਵੇਂ ਟਰੈਕਟਰ।
ਉਹ ਚਲ ਆਏ, ਅਸੀਂ ਜਸ਼ਨ ਨੂੰ ਲੈ ਕੇ, ਜਸ਼ਨ ਵੀ ਆਇਆ ਆਪਣੇ ਨਾਲ।
ਚੱਲ ਆ ਜਾ, ਮੋਤੀ ਮਹਿਰੇ ਵਾਲੇ ਗੇਟ ਬਾਜੀ ਫੋਨ ਮਾਰਦੀ।
ਅੱਛਾ, ਓਕੇ ਓਕੇ ਓਕੇ,
ਆਈਏ ਮਾੜਾ ਚੱਕ।
ਕੋਈ ਨਹੀਂ, ਆ ਜੀ।
ਆ ਜਾ।
ਬਾਕੀ
ਭਾਈ ਮਿਲਣ ਆਏ ਸੀਗੇ, ਆਪਣੇ ਫੈਨ ਸੀਗੇ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਚਲੇ ਬਈ ਹਮਨੇ।
ਚੱਲੀਏ ਫਿਰ। ਓਕੇ ਜੀ।
ਤੋ ਬਾਬਾ ਜੀ ਨੂੰ ਚੈੱਕ।
ਆ ਗਈ ਹੈ।
ਤੇਰੀ ਆ ਅੱਗੇ ਲੱਗ। ਭਲਾ ਚੰਗਾ ਸਿੰਘ ਹੋ ਕੇ ਦੇਖ ਲੈ ਕੀ ਕਰੀ ਜਾਂਦਾ।
ਆ ਦੇਖੋ, ਆ ਦੇਖੋ ਜੀ, ਘੋਟੇ ਦਾ ਅਸਰ।
ਹੁਣ ਦੱਸ।
ਇਹ ਮੇਰੇ ਘੋਟੇ ਦਾ ਅਸਰ ਤੁਹਾਨੂੰ ਦਿਖਾਇਆ ਜਿਹੜਾ।
ਭਲਾ ਚੰਗਾ ਸਿੰਘ ਬਣ ਕੇ ਦੇਖੋ ਕੀ ਕਰੀ ਜਾਂਦੇ ਆ।
ਤੇ ਆਜੋ ਵੀਰੇ, ਆਪਾਂ ਆਪਣੇ ਮਤਲਬ ਕਿ ਆਪਣੇ ਭਰਾ ਕੋਲ, ਜਮਦੂਤ ਦੇ ਝੋਟੇ ਕੋਲ ਗਏ ਸੀਗੇ ਤੇ ਉਹਨਾਂ ਨੇ ਬੁਲਾਇਆ ਸੀਗਾ ਤੇ ਆਪਾਂ ਜਾ ਕੇ ਆਏ ਤੇ ਉਹ ਵੀ ਆਪਣੇ ਕੋਲ ਪਹੁੰਚਣਗੇ। ਇਹ ਕਹਿੰਦੇ ਸੀਗੇ ਫ੍ਰੀ ਹੋ ਕੇ ਫਿਰ ਆਉਂਦੇ ਆ, ਜਦੋਂ ਮੱਥਾ ਮੁੱਥਾ ਟੇਕਣਗੇ ਫਿਰ ਆਉਂਦੇ ਆ। ਚਲੋ ਆਜੋ ਗਾਇਸ, ਫਿਰ ਤੁਹਾਨੂੰ ਅੱਗੇ ਦਿਖਾਈਏ ਹੁਣ, ਆਜੋ। ਲੱਕੀ ਪ੍ਰਧਾਨ ਕੋਲ।
ਲੱਕੀ ਕਿਆ ਬਾਈ ਬੇਲੇ ਤੇ ਯਾਰ, ਅੱਜ ਮੈਂ ਕਿਹਾ ਟੈਂਪੂ ਦੀ ਸਵਾਰੀ ਕਰਕੇ ਦੇਖਦੇ ਕਿਹੋ ਜੀ ਲਗਾ। ਕਰੋ ਚੈੱਕ,
ਕਰੋ ਚੈੱਕ ਪੂਰਾ ਪੂਰਾ ਸਵਾਦ
ਸਵਾਦ ਆਇਆ ਪਿਆ, ਪਰ ਬਾਈ ਡਰ ਹੀ ਉਹ ਹੈ ਬਾਈ, ਮੈਨੂੰ ਪਿੱਛੇ ਨਾ ਫੜੋਕ ਜੇ ਕਿਦੀ ਗਲੋਟੀਆਂ ਰੋੜੀਆਂ ਵਾਂਗੂ ਰੁੱਟਦੇ ਫਿਰੇ।
ਆ ਦੇਖੋ
ਫ੍ਰੀ ਸੇਵਾ ਵਾਲਾ ਟੈਂਪੂ ਹੈ ਜੀ, ਬਸੀ ਤੇ ਚੱਲੇ ਆ।
ਇਹ ਮਸੀ ਤਾਂ ਚੱਲਿਆ ਹੀ। ਲਿਓ ਲਿਓ ਮਿੱਤਰੋ,
ਬਾਕੀ ਕਰੋ ਚੈੱਕ। ਤੇ ਉਹ ਮਿੱਤਰੋ, ਅਸੀਂ ਪਹੁੰਚ ਚੁੱਕੇ ਤੇ ਬਾਬਾ ਮੋਤੀ ਮਹਿਰਾ ਯਾਦਗਾਰੀ ਗੇਟ। ਮਿਲਦੇ ਆ ਆਪਣੇ ਲੰਗਰ ਵਿੱਚ ਪਹੁੰਚ ਕੇ,
ਆਜੋ, ਨਾਲ ਨਾਲ ਜੁੜੇ ਰਹੋ ਵਲੌਗ ਦੇ ਨਾਲ ਨਾਲ ਵੀਰੇ।
ਜੁੜੇ ਰਹੋ।
ਚਲ ਆਜੋ, ਤੁਹਾਨੂੰ ਦਿਖਾਈਏ।
ਹਾਂਜੀ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਦਾ ਦਿਨ ਗੁਜ਼ਰਦਾ ਹੋਇਆ ਹੈ ਤੇ ਅੱਜ ਆਪਾਂ ਕਰਨ ਲੱਗੇ ਆ ਵਲੋਗ the and. ਚਲੋ ਮਿਲਦੇ ਹਾਂ ਕੱਲ ਨੂੰ ਅਗਲੇ ਵਲੋਗ ਦੇ ਵਿੱਚ। ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਣਾ। Okay, bye bye.
ਆਇਆ ਉਹ ਤੋਂ ਸਿੱਧਾ। ਆਓ ਸੋਹਣਿਆ ਪੁੱਤ ਕਰੇ ਡੈਡੀ ਨੂੰ ਮਿਸ, ਐਲਬਮ ਤੇਰੀ ਮੇਰਾ ਇੱਕੋ ਹੀ।